ਐਲੀ ਦਾ ਵੀ ਇਹ ਆ ਬਾਈ ਵੀ ਵਧੀਆ ਬੰਦਾ, ਆਪਣਾ ਭਰਾ ਹੈ ਹਨਾ, ਸਾਰੇ ਚੱਲ ਆਪਣਾ ਦੋਸਤ ਹੈਗਾ, ਠੀਕ ਹੈ ਨਾ। ਜੋ ਵੀ ਸਿਸਟਮ ਹੋ ਰਿਹਾ ਬਹੁਤ ਮਾੜਾ ਹੋ ਰਿਹਾ ਤੇ ਉਹ ਵੀ ਪ੍ਰਸ਼ਾਸਨ ਕਰ ਰਿਹਾ ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਐਡੀ ਵੱਡੀ ਗਲਤੀ ਸੀਗੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਤੇ ਦੋਸਤੋ, ਅੱਜ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸੁਪਰਸਟਾਰ ਹਿੱਟ ਕਲਾਕਾਰ ਸਿੱਧੂ ਮੂਸੇਵਾਲੇ ਦੀ। ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, Elly Mangat ਨੇ ਸਿੱਧੂ ਮੂਸੇਵਾਲੇ ਦੇ ਡੈਬਿਊ Song ਜੀ ਵੈਗਨ ਰਿਲੀਜ਼ ਕਰਵਾਇਆ ਸੀ ਅਤੇ ਇਸ ਗਾਣੇ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ।
ਆਓ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ।
ਤੇ ਇਸੀ ਗਾਣੇ ਨੇ ਸਿੱਧੂ ਮੂਸੇਵਾਲੇ ਨੂੰ ਇੱਕ ਅਲੱਗ ਹੀ ਸਟਾਰਡਮ ਦੇ ਦਿੱਤਾ ਸੀ। ਪਰ ਦੋਸਤੋ, ਕੁਝ ਕੁ ਟਾਈਮ ਬਾਅਦ Elly Mangat ਅਤੇ sidhu Moose wala ਕੁਝ ਕਾਰਨਾਂ ਕਰਕੇ ਅਲੱਗ ਹੋ ਗਏ ਸਨ। ਤੇ ਦੋਸਤੋ, ਹੁਣ ਜਦੋਂ Elly Mangat ਨਾਲ ਜੇਲ੍ਹ ਵਿੱਚ ਨਜਾਇਜ਼ ਧੱਕਾ ਹੋ ਰਿਹਾ ਹੈ, ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਿੱਧੂ ਮੂਸੇਵਾਲੇ ਨੇ ਐਲੀ ਦੀ ਸਪੋਰਟ 'ਚ ਆ ਕੇ ਇੰਟਰਨੈਟ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ। ਆਓ ਦੇਖੀਏ ਉਸ ਵੀਡੀਓ ਨੂੰ।
ਐਲੀ ਦਾ ਵੀ ਇਹ ਆ ਬਾਈ ਵੀ ਵਧੀਆ ਬੰਦਾ, ਆਪਣਾ ਭਰਾ ਹੈ ਹਨਾ, ਸਾਰੇ ਚੱਲ ਆਪਣਾ ਦੋਸਤ ਹੈਗਾ, ਠੀਕ ਹੈ ਨਾ। ਜੋ ਵੀ ਸਿਸਟਮ ਹੋ ਰਿਹਾ ਬਹੁਤ ਮਾੜਾ ਹੋ ਰਿਹਾ ਤੇ ਹੁਣ ਆਪਾਂ ਉਹਨਾਂ ਬੰਦਿਆਂ ਦੇ ਵਿੱਚੋਂ ਹੈ ਨਹੀਂ ਕਿ ਬਾਈ ਵੀ ਪਬਲਿਸਿਟੀ ਲੈਣ ਦੇ ਲਈ ਵਿੱਚ ਹਨਾ ਬੋਲੀ ਜਾਵਾਂਗੇ, ਪਰ ਜੋ ਵੀ ਹੋ ਰਿਹਾ ਬਹੁਤ ਮਾੜਾ ਹੋ ਰਿਹਾ, ਐਦਾਂ ਨਹੀਂ ਹੋਣਾ ਚਾਹੀਦਾ। ਕੋਈ ਵੀ ਭਲਾ ਨਹੀਂ ਕਿੱਡੀ ਵੀ ਗੱਲ ਹੈ, ਇੱਕ ਆਰਟਿਸਟ ਆ ਤੇ ਉਹਨੂੰ ਆਰਟਿਸਟ ਦੇ ਹਿਸਾਬ ਨਾਲ ਹੀ ਬਿਹੇਵ ਕਰਨਾ ਚਾਹੀਦਾ ਹਨਾ। ਤੇ ਪਰ ਜੋ ਵੀ ਪ੍ਰਸ਼ਾਸਨ ਕਰ ਰਿਹਾ ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਐਡੀ ਵੱਡੀ ਗਲਤੀ ਸੀਗੀ ਤੇ ਉਹ ਠੀਕ ਹੋਣਾ ਚਾਹੀਦਾ ਸਾਰਾ ਕੁਛ ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਝੂਠ ਸੱਚ ਤੁਸੀਂ ਸਾਰੇ ਜਾਣਦੇ ਹੀ ਹੋ, ਠੀਕ ਹੈ ਨਾ ਜੀ। ਤੇ ਬਾਕੀ ਆਪਾਂ ਸਾਰਿਆਂ ਦੀ ਬੈਕ ਤੇ ਹੀ ਆ, ਜਿਨ੍ਹਾਂ ਦੇ ਜਿਹੜੇ ਜਿਹੜੇ ਬੰਦੇ ਆਪਣੇ ਨਾਲ ਖੜੇ ਆ, ਆਪਾਂ ਉਹਨਾਂ ਦੇ ਨਾਲ ਆ ਜੀ। ਤੇ।
ਤੇ ਦੋਸਤੋ, ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੈਸੇ ਇੱਕ ਗੱਲ ਤਾਂ ਹੈ, ਇੰਡੀਆ 'ਚ ਟੈਲੈਂਟ ਤਾਂ ਸਾਰੇ ਆ। ਇਹ ਬੀਬੀ ਕਰਨਾ ਕੀ ਚਾਹੁੰਦੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਅੱਜ ਗੇਮ ਕਰਦੇ ਹਾਂ 100 ਲਾਈਕਸ ਦੀ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵਾਲੇ ਬਟਨ ਤੇ ਹੈੱਡਫੋਨ ਚੱਕ ਕੇ ਮਾਰੋ ਜਾਂ ਚਾਰਜਰ, ਮੈਨੂੰ ਨਹੀਂ ਪਤਾ, ਬਸ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ।